ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਚੋਣ ਨਤੀਜਿਆਂ ਦੇ ਵਿੱਚ ਮਹਿਜ ਕੁਝ ਹੀ ਘੰਟੇ ਬਾਕੀ ਬਚੇ ਨੇ। ਇੱਕ ਪਾਸੇ ਐਗਜ਼ਿਟ ਪੋਲ ਸਰਵੇ ਨੇ ਜਿਹੜੇ ਉਹ ਹੈਰਾਨੀਜਨਕ ਸਾਹਮਣੇ ਆ ਰਹੇ ਨੇ, ਦੂਜੇ ਪਾਸੇ ਪੰਜਾਬ ਦੇ ਲੋਕ ਇਹ ਜਾਣਨ ਵਾਸਤੇ ਉਤਸੁਕ ਨੇ ਕਿ ਕਿਹੜਾ ਉਮੀਦਵਾਰ ਕਿੰਨੇ ਕੁ ਪਾਣੀ 'ਚ ਹੈ। ਅੱਜ ਅਸੀਂ ਗੱਲ ਕਰਾਂਗੇ ਖਾਸ ਤੌਰ ਦੇ ਉੱਤੇ ਕੁਝ ਵੱਡੇ ਚਿਹਰੇ, ਕਿਉਂਕਿ ਜਿਹੜੇ ਐਗਜ਼ਿਟ ਪੋਲ ਸਰਵੇ ਸਾਹਮਣੇ ਆਏ ਨੇ ਉਹਦੇ ਵਿੱਚ ਚਾਰ ਪਾਰਟੀਆਂ ਦਾ ਜ਼ਿਕਰ ਕੀਤਾ ਗਿਆ ਹੈ ਤੇ ਪੰਜਵੇਂ ਨੰਬਰ ਤੇ ਅਦਰ ਪਾਰਟੀਆਂ ਦਾ ਜ਼ਿਕਰ ਕੀਤਾ ਗਿਆ ਹੈ। ਉਹ ਅਦਰ ਪਾਰਟੀਆਂ ਦੇ ਵਿੱਚੋਂ ਕੌਣ-ਕੌਣ ਜਿੱਤ ਰਿਹਾ ਹੈ, ਜਿਸ ਦੇ ਵਿੱਚ ਜ਼ਿਕਰ ਕਰਾਂਗੇ ਅੰਮ੍ਰਿਤਪਾਲ ਸਿੰਘ ਦੀ ਕੀ ਸਥਿਤੀ ਹੈ ਖਡੂਰ ਸਾਹਿਬ ਤੋਂ, ਭਾਈ ਸਰਬਜੀਤ ਸਿੰਘ ਖਾਲਸਾ ਦੀ ਕੀ ਸਥਿਤੀ ਹੈ ਫਰੀਦਕੋਟ ਤੋਂ, ਸੰਗਰੂਰ ਤੋਂ ਸਿਮਰਨਜੀਤ ਸਿੰਘ ਮਾਨ ਦੀ ਕੀ ਸਥਿਤੀ ਹੈ, ਬਠਿੰਡਾ ਤੋਂ ਲੱਖਾ ਸਿਧਾਣਾ ਦੀ ਕੀ ਸਥਿਤੀ ਹੈ ਤੇ ਅਨੰਦਪੁਰ ਸਾਹਿਬ ਤੋਂ ਜਸਵੀਰ ਸਿੰਘ ਗੜੀ ਦੀ ਕੀ ਸਥਿਤੀ ਹੈ। ਅਦਰ ਪਾਰਟੀਆਂ ਦੇ ਵਿੱਚ ਇਹ ਵੱਡੇ ਚਿਹਰੇ ਨੇ ਜਿਹੜੇ ਉਹ ਦਿਖਾਏ ਗਏ ਨੇ ਜਾਂ ਆਉਂਦੇ ਨੇ ਕਹਿ ਲਈਏ, ਤੇ ਇਹਨਾਂ ਦੇ ਵਿੱਚੋਂ ਕਿਹੜਾ ਚਿਹਰਾ ਜਿਹੜਾ ਉਹ ਸੀਟ ਲੈ ਕੇ ਜਾ ਸਕਦਾ ਹੈ, ਕਿਹੜਾ ਕਿਹੜਾ ਚਿਹਰਾ ਆਪਣੀ ਜਿੱਤ ਦਰਜ ਕਰ ਸਕਦਾ ਹੈ, ਚਾਂਸ ਕੀ ਲੱਗਦੇ ਨੇ, ਇਹਦੇ ਉੱਤੇ ਡੂੰਘਾਈ ਨਾਲ ਚਰਚਾ ਕਰਾਂਗੇ। ਪ੍ਰੋਗਰਾਮ 'ਚ ਵਿਚਾਰਾਂ ਦੀ ਸਾਂਝ ਪਾਉਣ ਲਈ ਹਾਜ਼ਰ ਨੇ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ। ਖਾਨਪੁਰ ਸਾਹਿਬ, ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ, ਜੀ ਆਇਆਂ ਨੂੰ।
ਚੱਠਾ ਸਾਹਿਬ, ਬਹੁਤ ਧੰਨਵਾਦ। ਮੇਰੇ ਵੱਲੋਂ ਸਤਿਕਾਰਯੋਗ ਸਰੋਤਿਆਂ ਨੂੰ ਜੋ ਦੇਸ਼ ਤੇ ਵਿਦੇਸ਼ ਵਿੱਚ ਬੈਠੇ ਇਸ ਪ੍ਰੋਗਰਾਮ ਨਾਲ ਜੁੜੇ ਹੋਏ ਨੇ, ਸਾਰਿਆਂ ਨੂੰ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਨਪੁਰ ਸਾਹਿਬ, ਵੈਸੇ ਤਾਂ ਹੁਣ ਤੱਕ ਸਾਰੇ ਦਰਸ਼ਕ ਨੇ ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਉਹ ਜਾਣ ਚੁੱਕੇ ਨੇ ਕਿ ਕਿਹੜੇ ਕਿਹੜੇ ਚੈਨਲ ਵੱਲੋਂ ਜਿਹੜਾ ਐਗਜ਼ਿਟ ਪੋਲ ਸਰਵੇ ਆ ਉਹਦੇ ਵਿੱਚ ਕੀ ਕੀ ਦਿਖਾਇਆ ਗਿਆ, ਪਰ ਇੱਕ ਵਾਰ ਫਿਰ ਤੋਂ ਮੈਂ ਕਲੀਅਰ ਕਰ ਦਿੰਦਾ ਕਿ ਜਿਹੜੀਆਂ ਅਦਰ ਪਾਰਟੀਆਂ ਨੂੰ ਕਿਹੜੇ ਕਿਹੜੇ ਕੰਪਨੀਆਂ ਨੇ, ਜੇ ਕਹਿ ਲਈਏ ਕਿ ਨਿਊਜ਼ ਚੈਨਲਾਂ ਨੇ ਆਪਣਾ ਸੀਟਾਂ ਦਿੱਤੀਆਂ ਨੇ, ਉਹਦੇ ਵਿੱਚ ਮੈਂ ਜ਼ਿਕਰ ਕਰਦਾ india ਟੀਵੀ ਨੇ ਕੋਈ ਸੀਟ ਨਹੀਂ ਦਿੱਤੀ ਅਦਰ ਪਾਰਟੀਆਂ ਨੂੰ, ਵੀ ਮਤਲਬ ਜਿਹਦੇ ਵਿੱਚ ਅੰਮ੍ਰਿਤਪਾਲ ਆ ਗਿਆ, ਸਿਮਰਨਜੀਤ ਮਾਨ ਦੀ ਪਾਰਟੀ ਆ ਗਈ, ਬਸਪਾ ਆ ਗਈ, ਇਹਨਾਂ ਵਿੱਚੋਂ ਕੋਈ ਨਹੀਂ ਦਿੱਤੀ। ਜਿਹੜਾ ਮੈਟਰਾਈਜ਼ ਹੈ ਉਹਨਾਂ ਨੇ ਦੋ ਸੀਟਾਂ ਦਿੱਤੀਆਂ ਨੇ ਜੀ, ਨਿਊਜ਼ ਅਠਾਰਾਂ ਨੇ ਕੋਈ ਸੀਟ ਨਹੀਂ ਦਿੱਤੀ, india ਟੂਡੇ ਨੇ ਵੀ ਕੋਈ ਸੀਟ ਨਹੀਂ ਦਿੱਤੀ ਤੇ ਆਜ ਤੱਕ ਨੇ ਇੱਕ ਸੀਟ ਦਿੱਤੀ ਹੈ ਅਦਰ ਪਾਰਟੀਆਂ ਨੇ। ਇਹ ਜਿਹੜੇ ਮੈਂ ਖਾਨਪੁਰ ਸਾਹਿਬ ਭੂਮਿਕਾ ਦੇ ਵਿੱਚ ਵੱਡੇ ਚਿਹਰਿਆਂ ਦਾ ਜ਼ਿਕਰ ਕਰਿਆ, ਸਰਬਜੀਤ ਸਿੰਘ ਖਾਲਸਾ, ਅਮਰ ਭਾਈ ਅੰਮ੍ਰਿਤਪਾਲ, ਸਿਮਰਨਜੀਤ ਮਾਨ, ਲੱਖਾ ਸਿਧਾਣਾ ਜਾਂ ਜਸਵੀਰ ਸਿੰਘ ਗੜੀ, ਕੀ ਚਾਂਸ ਲੱਗਦੇ ਨੇ ਜਿਹੜੀ ਇੱਕ ਦੋ ਸੀਟਾਂ ਇਹਨਾਂ ਨੂੰ ਦੇ ਰਹੇ ਨੇ ਕੁਝ ਚੈਨਲਾਂ ਵਾਲੇ, ਤਾਂ ਉਹਨਾਂ ਦੇ ਵਿੱਚੋਂ ਕਿਹੜੀ ਤੁਹਾਨੂੰ ਲੱਗਦਾ ਕਿ ਚਿਹਰਾ ਜਿਹੜਾ ਉਹ ਸੀਟ ਲੈ ਕੇ ਜਾ ਸਕਦਾ ਇੱਕ ਦੋ ਜਿਹੜੀ ਆ ਰਹੀ ਹੈ?
ਚੱਠਾ ਸਾਹਿਬ, ਪਹਿਲੀ ਤਰੀਕ ਦੀ ਪੋਲਿੰਗ ਛੇ ਵਜੇ ਤੋਂ ਬਾਅਦ ਐਗਜ਼ਿਟ ਪੋਲ ਸ਼ੁਰੂ ਹੋਇਆ, ਉਹਦੇ ਵਿੱਚ ਸਾਰੇ ਚੈਨਲਾਂ ਨੇ ਆਪਣੇ ਆਪਣੇ ਪੋਲ ਮੁਤਾਬਕ ਵੱਡੀਆਂ ਪਾਰਟੀਆਂ ਦੀ ਗੱਲ ਕੀਤੀ।
ਤੇ ਪੰਜਾਬ ਦਾ ਪੋਲ ਤੇ india ਦਾ ਐਗਜ਼ਿਟ ਪੋਲ ਦੇ ਵਿੱਚ ਬਹੁਤ ਫਰਕ, ਕਿਉਂਕਿ ਆਪਾਂ ਪਹਿਲਾਂ ਵੀ ਗੱਲ ਚੁੱਕੇ ਹੋਏ ਹਾਂ ਵੀ ਜਿਹੜਾ ਗੋਦੀ ਮੀਡੀਆ, ਇਹ ਗੋਦੀ ਮੀਡੀਆ ਇੱਕ ਪੱਖ ਨੂੰ ਲੈ ਕੇ ਹਾਈਲਾਈਟ ਕਰ ਰਿਹਾ, ਇੱਦਾਂ ਦਾ ਮਾਹੌਲ ਬਣਾ ਰਿਹਾ ਕਿ ਲੋਕਾਂ ਦੇ ਵਿੱਚ ਇਹ ਹੋ ਜੇ ਵੀ ਆਹ ਪਾਰਟੀ ਜਿੱਤ ਰਹੀ ਹੈ, ਆਹ ਪਾਰਟੀ ਜਿੱਤ ਰਹੀ ਹੈ। ਲੇਕਿਨ ਐਗਜ਼ਿਟ ਪੋਲ ਨੂੰ ਆਪਾਂ ਬਿਲਕੁਲ ਸੱਚ ਨਹੀਂ ਕਿਹਾ ਜਾ ਸਕਦਾ ਵੀ ਬਿਲਕੁਲ ਇਹ ਸੌ ਪਰਸੈਂਟ ਸਹੀ ਆਉਣਗੇ। ਐਗਜ਼ਿਟ ਪੋਲ ਦਾ ਮਤਲਬ ਇਹ ਹੁੰਦਾ ਜਦੋਂ ਬੰਦਾ ਵੋਟ ਪਾ ਕੇ ਬਾਹਰ ਨਿਕਲਦਾ, ਬਾਹਰ ਨਿਕਲਦੇ ਨੂੰ ਆਪਣੇ ਪੱਤਰਕਾਰ ਕਿਸੇ ਵੀ ਚੈਨਲ ਦਾ ਉਹਨੂੰ ਪੁੱਛਦਾ ਵੀ ਤੈਂ ਕਿਹਨੂੰ ਵੋਟ ਪਾਈ ਹੈ। ਉਹ ਕਈ ਵਾਰ ਬੰਦਾ ਵੋਟ ਕਿਸੇ ਨੂੰ ਪਾਉਂਦਾ ਤੇ ਕਹਿ ਕਿਸੇ ਨੂੰ ਦਿੰਦਾ, ਅਸੀਂ ਉਹਨੂੰ ਗਿਣਤੀ ਦੇ ਵਿੱਚ ਪਾ ਲੈਂਦੇ ਹਾਂ ਵੀ ਇਹ ਇਸ ਬੰਦੇ ਦੀ ਵੋਟ ਇੰਨੀ ਹੈ।
ਹੂੰ
ਇਹਦਾ ਸਾਰਿਆਂ ਚੈਨਲ ਜਿਨ੍ਹਾਂ ਦਾ ਤੁਸੀਂ ਨਾਂ ਲਿਆ, ਉਹਨਾਂ ਨੇ ਵੱਡੀਆਂ ਪਾਰਟੀਆਂ ਦਾ ਨਾਂ ਤਾਂ ਲਿਆ, bjp ਦਾ ਨਾਂ ਲਿਆ, congress ਦਾ ਨਾਂ ਲਿਆ, ਆਮ ਆਦਮੀ ਪਾਰਟੀ ਦਾ ਲਿਆ, ਭਾਰਤੀ ਜਨਤਾ, ਪਰ ਉਹਨਾਂ ਨੇ ਅਦਰ ਦਾ ਨਾਂ ਨਹੀਂ ਲਿਆ। ਜਦੋਂ ਕਿ ਅਦਰ ਪਾਰਟੀ ਦੇ ਵਿੱਚ ਵੀ ਬਹੁਤ ਵੱਡੇ ਚਿਹਰੇ ਇਲੈਕਸ਼ਨ ਲੜ ਰਹੇ ਨੇ ਔਰ ਉਹ ਚਿਹਰੇ ਜਿਹੜੇ ਹੈ ਨੇ ਉਹ ਜਿੱਤ ਦੀ ਰੇਸ ਦੇ ਵਿੱਚ ਲੱਗੇ ਹੋਏ ਨੇ। ਜਿੱਦਾਂ ਗੁਰਬਾਣੀ ਕਹਿੰਦੇ ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਆਪਣੇ ਵੱਲੋਂ ਕੋਈ ਵੀ ਬੰਦਾ ਕਸਰ ਨਹੀਂ ਛੱਡਦਾ ਕਿ ਮੈਂ ਪਿੱਛੇ ਰਹਾਂ, ਪਰ ਕਰਤਾ ਉਹ ਅਕਾਲ ਪੁਰਖ ਵਾਹਿਗੁਰੂ ਦੇ ਹੱਥ ਹੈ ਕਿ ਕਿਹਦੇ ਸਿਰ ਦੇ ਉੱਤੇ ਜਿੱਤ ਦਾ ਤਾਜ ਧਰਿਆ ਜਾਂਦਾ। ਹੁਣ ਆਪਾਂ ਗੱਲ ਕਰਦੇ ਹਾਂ ਬਠਿੰਡੇ ਦੀ। ਬਠਿੰਡੇ ਦੇ ਵਿੱਚੋਂ ਅਦਰ ਪਾਰਟੀ ਦੇ ਵਿੱਚ ਲੱਖਾ ਸਿਧਾਣਾ ਖੜਿਆ। ਲੱਖਾ ਸਿਧਾਣਾ ਇੱਕ ਨੌਜਵਾਨ ਬੰਦਾ ਹੈ ਜਿਹੜਾ ਕਿ ਪਹਿਲਾਂ ਖਾੜਕੂਵਾਦ ਦੇ ਵਿੱਚ ਜਾਂ ਜਿਹਨੂੰ ਆਪਾਂ ਗੈਂਗਸਟਰ ਕਹੀਏ, ਉਹਦੇ ਵਿੱਚ ਵੀ ਉਹਨੇ ਆਪਣੀ ਜਵਾਨੀ ਦੇ ਪੈਰ ਰੱਖੇ, ਲੇਕਿਨ ਉਹ ਚੰਗਾ ਨਾ ਲੱਗਿਆ। ਜੇ ਕਹਿੰਦੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਕੇ ਉਹਨੂੰ ਭੁੱਲਿਆ ਨਹੀਂ ਕਹਿੰਦੇ। ਉਹ ਲਾਈਨ ਛੱਡ ਕੇ ਸਿਆਸਤ ਦੇ ਵਿੱਚ ਆਇਆ, ਲੋਕ ਸੇਵਾ ਵਿੱਚ ਆਇਆ। ਔਰ ਜਦੋਂ ਕਿਸਾਨ ਮੋਰਚਾ ਲੱਗਿਆ ਉਹਦੇ ਵਿੱਚ ਵੀ ਉਹਨੇ ਬਹੁਤ ਸਮਾਜਿਕ ਰੋਲ ਅਦਾ ਕੀਤਾ ਤੇ ਉਹਦਾ ਨਾਮ ਬਣ ਗਿਆ। ਨਾਮ ਬਣਨ ਕਰਕੇ ਉਹ ਪਿੱਛੇ ਵੀ ਉਹਨੇ ਇਲੈਕਸ਼ਨ ਵਿਧਾਨ ਸਭਾ ਦੀ ਲੜੀ ਸੀ, ਉਹ ਹਾਰ ਗਏ ਸੀ। ਹੁਣ ਉਹਨਾਂ ਨੇ ਪਾਰਲੀਮੈਂਟ ਦੀ ਇਲੈਕਸ਼ਨ ਉੱਥੋਂ ਲੜੀ ਆ। ਬਾਕੀ ਇਹਦੇ ਨਤੀਜੇ ਤਾਂ ਇਹਦੇ ਕੋਲ ਜੋ ਮਰਜ਼ੀ ਕਹੀਏ, ਉਹਦੇ ਨਤੀਜੇ ਤਾਂ ਕੱਲ੍ਹ ਚਾਰ ਤਰੀਕ ਨੂੰ ਜਦੋਂ ਛੇ ਵਜੇ ਕਾਊਂਟਿੰਗ ਸ਼ੁਰੂ ਹੋਣੀ ਹੈ, ਤਕਰੀਬਨ ਗਿਆਰਾਂ ਬਾਰਾਂ ਵਜੇ ਤੱਕ ਕਿਸੇ ਦੇ ਘਰ ਅੱਗੇ ਢੋਲ ਵੱਜਣ, ਲੱਡੂ ਵੰਡੇ ਜਾਣੇ ਹੈ ਤੇ ਕਈਆਂ ਦੇ ਲੱਡੂਆਂ ਦੇ ਦਿੱਤੇ ਹੋਏ ਆਰਡਰ ਵੀ ਇੱਦਾਂ ਹੀ ਰਹੇ ਨਾ, ਪਿੱਛੇ ਹਲਵਾਈਆਂ ਨੇ ਪੁੱਛਦੇ ਫਿਰਨਾ ਇਹ ਤੁਹਾਡੇ ਦਸ ਕੁਇੰਟਲ ਲੱਡੂ ਅਸੀਂ ਬਣਾਏ ਸੀ, ਇਹ ਚੱਕਣੇ ਨਹੀਂ ਚੱਕਣੇ, ਉਹਨੇ ਫੋਨ ਹੀ ਨਹੀਂ ਚੁੱਕਣੇ ਹੈਗੇ। ਇਹ ਹਾਲਤ ਹੈਗੀ ਆ। ਤੇ ਇਸੇ ਤਰ੍ਹਾਂ ਆਪਾਂ ਗੱਲ ਬਠਿੰਡੇ ਦੀ ਕਰ ਲਈਏ, ਹੁਣ ਆਪਾਂ ਗੱਲ ਕਰੀਏ ਖਡੂਰ ਸਾਹਿਬ। ਖਡੂਰ ਸਾਹਿਬ ਦੇ ਵਿੱਚੋਂ ਭਾਈ ਸਰਬਜੀਤ ਸਿੰਘ ਖਾਲਸਾ ਉੱਥੋਂ ਇਲੈਕਸ਼ਨ ਲੜ, ਹਾਂ ਭਾਈ ਅੰਮ੍ਰਿਤਪਾਲ ਸਿੰਘ, ਅੰਮ੍ਰਿਤਪਾਲ ਸੌਰੀ ਅੰਮ੍ਰਿਤਪਾਲ ਸਿੰਘ ਉੱਥੋਂ ਇਲੈਕਸ਼ਨ ਲੜ ਰਹੇ ਤੇ ਉਹਨਾਂ ਦੇ ਮੁਕਾਬਲੇ ਵਿਰਸਾ ਸਿੰਘ ਵਲਟੋਹਾ, ਜਿਹੜਾ ਕਿ ਸ਼੍ਰੋਮਣੀ akalidal ਦਾ ਮੁੱਖ ਬੁਲਾਰਾ ਹੈ ਅਤੇ ਪਾਰਲੀਮੈਂਟ ਸੈਕਟਰੀ ਵੀ ਰਿਹਾ, ਤੇ bjp ਵੱਲੋਂ ਮਨਜੀਤ ਸਿੰਘ ਮੰਨਾ, ਜਿਹੜਾ ਤੁਸੀਂ ਆਮ ਸੋਸ਼ਲ ਮੀਡੀਆ ਤੇ ਦੇਖਦੇ ਦੇਖਦੇ ਆ, ਤੇ congress ਵੱਲੋਂ ਕੁਲਬੀਰ ਸਿੰਘ ਜੀਰਾ, ਜਿਹੜਾ ਕਿ ਉਹ ਵੀ ਮੈਂ ਸਮਝਦਾ ਉਹਦੀ ਬੈਕਗਰਾਉਂਡ ਇੱਕ ਅਕਾਲੀ ਪਰਿਵਾਰ ਦਾ ਲੱਗਦੀ ਹੈ ਕਿ ਉਹਦੇ ਸਤਿਕਾਰਯੋਗ ਪਿਤਾ ਸਵਰਗੀ ਇੰਦਰਜੀਤ ਸਿੰਘ ਜੀ ਜੀਰਾ, ਉਹ akalidal ਦੇ ਵਿੱਚ ਹੀ ਰਹੇ ਸਨ, ਲੇਕਿਨ ਕੁਝ akalidal ਦੇ ਵਿੱਚ ਉਹਨਾਂ ਦੀ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਨਾ ਬਣਨ ਕਰਕੇ ਉਹ congress ਪਾਰਟੀ ਜੁਆਇਨ ਕਰ ਲਈ ਸੀ, ਉਹਨਾਂ ਦੀ ਡੈਥ ਹੋ ਗਈ ਸੀ ਤੇ ਉਹਨਾਂ ਦਾ ਲੜਕਾ ਕੁਲਬੀਰ ਸਿੰਘ ਜੀਰਾ ਉੱਥੋਂ ਇਲੈਕਸ਼ਨ ਜਿਹੜਾ ਲੜ ਰਿਹਾ, ਉਹ ਵੀ ਮੁਕਾਬਲੇ ਦੇ ਵਿੱਚ।
Amritpal ਸਿੰਘ। ਹੂੰ
ਦੇਖਿਆ ਜਾਵੇ ਅੱਜ ਤੱਕ ਆਪਾਂ ਕਿਸੇ ਨੂੰ ਵੀ, ਅੱਜ ਦੀ ਡੇਟ ਤੱਕ ਆਪਾਂ ਕਿਸੇ ਨੂੰ ਨਹੀਂ ਕਹਿ ਸਕਦੇ ਕਿ ਉਹ ਬੰਦਾ ਘੱਟ ਹੈ, ਕਿਉਂਕਿ ਇਹ ਤਾਂ ਨਤੀਜੇ ਐਗਜ਼ਿਟ ਪੋਲ ਦੇ ਵਿੱਚ ਤਾਂ ਜਿਵੇਂ ਮੈਂ ਗੱਲ ਕੀਤੀ ਹੈ, ਬੰਦੇ ਤੋਂ ਪੁੱਛ ਲਿਆ, ਉਹਨੇ ਪਤਾ ਨਹੀਂ ਵੋਟ ਕਿਹਨੂੰ ਪਾਈ ਸੀ, ਨਹੀਂ ਪਾਈ, ਉਹ ਕਿਸੇ ਨੂੰ ਕਹਿ ਦਿੰਦਾ ਆਪਾਂ ਉਹ ਲੈ। ਲੇਕਿਨ ਐਗਜ਼ਿਟ ਪੋਲ ਪਿੱਛੇ ਵੀ ਬਹੁਤ ਹਿੰਦੁਸਤਾਨ ਦੇ ਵੱਡੇ ਚੈਨਲਾਂ ਦਾ ਰੌਲਾ ਪੈ ਰਿਹਾ।
ਹੂੰ
ਇੱਕ ਪਾਸੇ ਰਾਹੁਲ ਗਾਂਧੀ ਕਹਿੰਦਾ ਕਹਿੰਦਾ ਅਸੀਂ ਦੋ ਸੌ ਪਚਾਨਵੇਂ ਦੇ ਉੱਤੇ ਜਾ ਰਹੇ
ਹੂੰ
ਤੇ ਉਧਰ bjp ਕਹਿ ਰਹੇ ਅਸੀਂ ਚਾਰ ਸੌ ਪੰਜ ਤੇ ਜਾ ਰਹੇ ਹਾਂ।
ਹੂੰ
ਹੁਣ ਸਮਝ ਨਹੀਂ ਲੱਗਦੀ ਵੀ ਕਿਹੜੇ ਬੰਦੇ ਦੀ ਆਪਾਂ ਸੱਚਾਈ ਮੰਨੀ ਜਾਵੇ। ਲੇਕਿਨ ਇਲੈਕਸ਼ਨ ਤੋਂ ਪਹਿਲਾਂ ਜੋ ਆਪਾਂ ਟੈਕਸਟ ਪੋਲ ਕੀਤੇ ਸੀ, ਉਹਦੇ ਵਿੱਚ bjp ਬਹੁਤ ਪਿੱਛੇ ਰਹਿੰਦੀ ਸੀ। ਪਤਾ ਨਹੀਂ ਕਿਹੜਾ ਉਹਨਾਂ ਨੇ ਚਵਨ ਪ੍ਰਾਸ ਜਾਂ ਕੋਈ ਕਾਜੂ ਜਾਂ ਬਦਾਮ ਖਾ ਲਏ ਤੇ ਇੱਕਦਮ ਹੀ ਉਹ ਇੰਨੀ ਅੱਗੇ ਆ ਗਈ ਹੈ। ਬਾਕੀ ਦੂਜੀ ਗੱਲ ਹੈਗੀ ਆ ਵੋਟਾਂ ਦੀ, ਜਿਹੜੀਆਂ ਵੋਟਾਂ ਮਸ਼ੀਨ ਨਾਲ ਪੈਂਦੀਆਂ, ਇਹ ਵੀ ਮਸ਼ੀਨ ਤੇ ਪੈਂਦੀਆਂ ਨੇ, ਉਹਨਾਂ ਦੀ ਗਿਣਤੀ ਹੋ ਜਾਂਦੀ ਹੈ। ਜਿਹੜੀਆਂ ਵੋਟਾਂ ਪੋਸਟ ਲਾਉਣੇ ਜਿਹੜੇ ਬੰਦੇ ਫੌਜੀ ਨੇ, ਉਹ ਆਪਣੀ ਪੋਸਟ ਰਾਹੀਂ ਭੇਜਦੇ ਨੇ, ਜਾਂ ਘਰ ਤੋਂ ਬੰਦਾ ਬਾਹਰ ਹੈ ਉਹ ਪੋਸਟ ਰਾਹੀਂ ਭੇਜਦਾ, ਜਾਂ ਕਈ ਸੀਨੀਅਰ ਸਿਟੀਜ਼ਨ ਨੇ ਜਿਨ੍ਹਾਂ ਲਈ ਘਰੋਂ ਮੋੜ ਦਸਤਖਤ ਕਰਵਾ ਕੇ ਵੋਟ, ਉਹਨਾਂ ਦੀ ਗਿਣਤੀ ਕਹਿੰਦੇ ਬਾਅਦ ਦੇ ਵਿੱਚ, ਉਹ ਬਾਅਦ ਦੇ ਵਿੱਚ ਗਿਣਤੀ ਕਰਨੀ ਦੇ ਵਿੱਚ ਹੇਰਾਫੇਰੀ ਹੋ ਸਕਦੀ। ਜਦੋਂ ਗਿਣਤੀ ਕੱਲ੍ਹ ਹੋ ਰਹੀ ਹੈ, ਜਿਸ ਵੀ ਪੋਲਿੰਗ ਸਟੇਸ਼ਨ ਤੇ ਗਿਣਤੀ ਹੋ ਰਹੀ ਹੈ, ਪਹਿਲਾਂ ਉੱਥੇ ਜਿੰਨੀਆਂ ਪੋਸਟਲ ਵੋਟਾਂ ਆਈਆਂ ਨੇ ਉਹਦੀ ਗਿਣਤੀ ਨਾਲ ਕਰਨੀ ਚਾਹੀਦੀ ਹੈ, ਰਿਜ਼ਲਟ ਆਉਣ ਦੇ ਨਾਲ ਕਰਨੀ ਚਾਹੀਦੀ। ਕਈ ਵਾਰ ਹੇਰਾਫੇਰੀ ਬੰਦਾ ਜਿੱਤ ਜਾਂਦਾ, ਉਹ ਗਿਣਤੀ ਦੇ ਵਿੱਚ ਬੰਦਾ ਜਿੱਤਿਆ ਹੁੰਦਾ।
ਹੂੰ
ਸਪੋਜ਼ ਕਰੋ ਬੰਦੇ ਨੂੰ ਹਜ਼ਾਰ ਵੋਟਾਂ ਪਈਆਂ ਤੇ ਦੂਜੇ ਬੰਦੇ ਨੂੰ ਨੌ ਸੌ ਪਈਆਂ, ਹਜ਼ਾਰ ਵਾਲਾ ਜੇਤੂ ਹੋਇਆ, ਪਰ ਜਦੋਂ ਸਰਕਾਰ ਹੁੰਦੀ ਆ ਨੌ ਸੌ ਵਾਲੇ ਨੂੰ ਚਾਰ ਸੌ ਵੋਟਾਂ, ਤਿੰਨ ਸੌ, ਪੰਜ ਸੌ ਕਹਿ ਕੇ ਉਹਦੀ ਪੋਸਟਲ ਵੋਟਾਂ ਹੋਰ ਆ ਗਈਆਂ, ਉਹਨੂੰ ਜੇਤੂ ਕਰਾਰ ਦਿੰਦੀਆਂ ਨੇ।
ਹੂੰ
ਇਸ ਲਈ ਇਹ ਅੱਜ ਚੋਣ ਕਮਿਸ਼ਨ ਨੂੰ ਜਿਹੜੀ india ਪਾਰਟੀ ਹੈ ਇਹ ਮਿਲੇਗੀ ਵੀ ਮਿਲੀ ਹੈ ਸ਼ਾਇਦ ਵੀ ਜਿਹੜਾ ਪੋਸਟਲ ਵੋਟਾਂ ਨੇ ਇਹਨਾਂ ਦੀ ਗਿਣਤੀ ਵੋਟਾਂ ਦੇ ਨਾਲ ਹੀ ਹੋਣੀ ਚਾਹੀਦੀ ਹੈ ਤਾਂ ਕਿ ਰਿਜ਼ਲਟ ਸਹੀ ਆ ਜਾਵੇ।
ਹੂੰ
ਤੇ ਦੂਜੇ ਪਾਸੇ ਆਪਾਂ ਗੱਲ ਕਰੀਏ ਸਿਮਰਨਜੀਤ ਸਿੰਘ ਮਾਨ, ਸਿਮਰਨਜੀਤ ਸਿੰਘ ਮਾਨ ਮਾਨ akalidal ਦੇ ਪ੍ਰਧਾਨ ਨੇ ਤੇ ਪਹਿਲਾਂ ਵੀ ਸੰਗਰੂਰ ਤੋਂ ਜਿਵਨੀ ਪਾਰਲੀਮੈਂਟ ਦੀ ਇਲੈਕਸ਼ਨ ਦੇ ਵਿੱਚ ਮੈਂਬਰ ਪਾਰਲੀਮੈਂਟ ਰਹੇ ਨੇ, ਉਹ ਵੀ ਸੰਗਰੂਰ ਦੇ ਮੁਕਾਬਲੇ ਦੇ ਵਿੱਚੋਂ ਬਾਕੀਆਂ ਤੋਂ ਅੱਗੇ ਜਾ ਰਹੇ ਨੇ। ਇਹ ਤੁਹਾਡੇ ਐਗਜ਼ਿਟ ਪੋਲ ਕਹਿ ਰਹੇ ਨੇ, ਕਿਉਂਕਿ ਬਾਕੀ ਦਾ ਜਿਹੜਾ ਹੈਗਾ ਉਹ ਤਾਂ ਬਾਅਦ ਦੇ ਵਿੱਚ ਅੱਗੇ ਆਊਗਾ ਜਦੋਂ ਕੱਲ੍ਹ ਗਿਣਤੀ ਸ਼ੁਰੂ ਹੋਊਗੀ। ਸਰਬਜੀਤ ਸਿੰਘ ਜਿਹੜੇ ਕਿ ਸਰਦਾਰ ਬੇਅੰਤ ਸਿੰਘ, ਜਿਨ੍ਹਾਂ ਨੇ ਇੰਦਰਾ ਗਾਂਧੀ ਦਾ ਕਤਲ ਕੀਤਾ ਸੀ, ਉਹ ਉਸਦੇ ਲੜਕੇ ਨੇ ਤੇ ਉਹ ਇਲੈਕਸ਼ਨ ਲੜੇ ਨੇ। ਉਹਨਾਂ ਦੀ ਪੋਜੀਸ਼ਨ ਵੀ ਇਲਾਕੇ ਦੇ ਲੋਕ ਬਹੁਤ ਵਧੀਆ ਦੱਸ ਰਹੇ ਨੇ। ਬਾਕੀ ਤਾਂ ਕੱਲ੍ਹ ਨੂੰ ਪਤਾ ਲੱਗਣਾ ਹੀ ਲੱਗਣਾ।
ਹੂੰ
ਬਾਕੀ ਆਮ ਆਦਮੀ ਬੀਜੇ ਬਹੁਜਨ ਸਮਾਜ ਪਾਰਟੀ ਦੇ ਕੈਂਡੀਡੇਟ ਸਰਦਾਰ ਜਸਵੀਰ ਸਿੰਘ ਗੜੀ, ਜਿਹੜੇ ਕਿ ਅਨੰਦਪੁਰ ਸਾਹਿਬ ਤੋਂ ਇਲੈਕਸ਼ਨ ਲੜ ਰਹੇ ਨੇ, ਬਹੁਤ ਵਧੀਆ ਬੁਲਾਰੇ ਨੇ, ਅੱਛਾ ਲੋਕਾਂ 'ਚ ਪ੍ਰਭਾਵ ਹੈ। ਪਰ ਪਹਿਲਾਂ ਜਦੋਂ ਸ਼੍ਰੋਮਣੀ akalidal ਅਤੇ ਬੀਐਸਪੀ ਦਾ ਸਮਝੌਤਾ ਹੁੰਦਾ ਸੀ, ਉਹਦਾ ਵੋਟਾਂ ਦੇ ਵਿੱਚ ਲੈਣ ਦੇਣ ਹੁੰਦਾ ਸੀ, ਤਾਂ ਦੋਨੇ ਰਲ ਕੇ ਇੱਕ ਦੂਜੇ ਦਾ ਭਾਰ ਬਣਾ ਲੈਂਦੇ ਸੀ ਤੇ ਵੋਟਾਂ ਇੱਕ ਦੂਜੇ ਨੂੰ ਪਾ ਕੇ ਕਰਦੇ। ਪਰ ਹੁਣ ਜਿਹੜਾ ਆਪਸ ਦੇ ਵਿੱਚ ਸ਼੍ਰੋਮਣੀ akalidal ਤੇ bjp ਤੇ ਬਹੁਜਨ ਸਮਾਜ ਪਾਰਟੀ ਦਾ ਅਲਾਇੰਸ ਨਹੀਂ ਹੋ ਸਕਿਆ, ਇਹ ਇਕੱਲੇ ਇਕੱਲੇ ਹੀ ਇਲੈਕਸ਼ਨ ਲੜਦੇ ਨੇ।
ਹੂੰ
ਇਕੱਲੇ ਇਕੱਲੇ ਇਲੈਕਸ਼ਨ ਲੜਨ ਦੇ ਕਾਰਨ ਤੇ bjp ਵੀ ਇਕੱਲੇ ਇਕੱਲੇ ਇਲੈਕਸ਼ਨ ਲੜ ਰਹੀ ਹੈ। ਤੇ ਉਧਰ ਜਿਹੜੀ india ਰਿਲਾਇੰਸ ਹੈਗੀ ਹੈ ਅਤੇ ਆਪਣਾ ਆਮ ਆਦਮੀ ਪਾਰਟੀ ਹੈ, ਇਹ ਬਾਕੀ ਹਿੰਦੁਸਤਾਨ ਦੇ ਵਿੱਚ ਤਾਂ ਇਕੱਠੇ ਲੜ ਰਹੇ ਨੇ ਪੂਰੇ ਸਟੇਟ ਦੇ, ਪਰ punjab ਦੇ ਵਿੱਚ ਇਹ ਅਲੱਗ-ਅਲੱਗ ਇਲੈਕਸ਼ਨਾਂ ਲੜ ਰਹੇ ਨੇ। ਪਰ ਇਹਨਾਂ ਨੇ ਜਿੱਤ ਕੇ ਫਿਰ ਇੱਕੇ ਬਾਬੇ ਬੋਹੜ ਥੱਲੇ ਹੀ ਬੈਠਣਾ ਆ ਕੇ, ਤੇ ਇਹ india ਰਿਲਾਇੰਸ ਦੇ ਵਿੱਚ ਹੀ ਮਦਦ ਕਰਨੀ ਹੈ। ਪਰ ਲੋਕ ਇਸ ਗੱਲ ਤੋਂ ਬੜੇ ਉਹ ਨੇ ਵੀ ਅਸੀਂ ਵੋਟ ਕਿਹਨੂੰ ਪਾਈਏ ਤੇ ਕਿਵੇਂ ਪਾਈਏ। ਆਪਾਂ ਪਿੰਡਾਂ ਦੇ ਵਿੱਚ ਤਾਂ ਵੋਟ ਪਿੱਛੇ ਕਈ ਵਾਰ ਝਗੜੇ ਬਣ ਜਾਂਦੇ, ਗਰੁੱਪ ਬਣ ਜਾਂਦੇ ਨੇ ਵੀ ਤੈਂ ਉਹਨੂੰ ਵੋਟ ਪਾਈ ਹੈ, ਤੈਂ ਉਹਨੂੰ ਪਾਈ ਹੈ, ਇੱਕ ਦੂਜੇ ਨਾਲ ਬੋਲਦੇ ਵੀ ਕਤਲਾਂ ਤੱਕ ਨੌਬਤਾਂ ਪਹੁੰਚ ਜਾਂਦੀਆਂ, ਸੱਤ ਇਕਵੰਜਾ ਤੱਕ ਪਹੁੰਚ ਜਾਂਦੀਆਂ। ਪਰ ਹੁੰਦਾ ਕੀ ਹੈ, ਇਹ ਲੀਡਰ ਸ਼ਾਮ ਨੂੰ ਇਕੱਠੇ ਬੈਠ ਕੇ ਕੌਫੀ ਪੀਂਦੇ ਨੇ, ਇਕੱਠੇ ਬੈਠ ਕੇ ਪਾਰਟੀਆਂ ਕਰਦੇ ਨੇ। ਪਰ ਹੁਣ ਲੋਕ ਵੀ ਸਿਆਣੇ ਹੋ ਗਏ ਨੇ ਤੇ ਇਸ ਕਰਕੇ ਜਿਹੜੇ ਅਦਰ ਨੇ, ਅਦਰ ਵੀ ਜਿੱਤ ਵਾਲੀ ਰੇਸ ਦੇ ਵਿੱਚ ਲੱਗੇ ਹੋਏ ਨੇ।
ਹੂੰ ਹਾਂ ਤਾਂ ਫਿਰ ਜੇਕਰ ਮੈਂ ਆਪਣੇ ਆਪਾਂ ਜਿਹੜੇ ਟੈਕਸਟ ਪੋਲ ਕਰਦੇ ਰਹੇ ਹਾਂ ਚੋਣਾਂ ਤੋਂ ਪਹਿਲਾਂ, ਜੇਕਰ ਮੈਂ ਉਹਨਾਂ ਦੇ ਨਾਲ ਐਗਜ਼ਿਟ ਪੋਲ ਨੂੰ ਜੋੜ ਕੇ ਗੱਲ ਕਰਾਂ ਤਾਂ ਜਿਵੇਂ ਇਹਨਾਂ ਨੇ ਵੱਧ ਤੋਂ ਵੱਧ ਦੋ ਸੀਟਾਂ ਦਿਖਾਈਆਂ ਨੇ ਅਦਰ ਨੂੰ, ਤਾਂ ਜਿਹਦੇ ਵਿੱਚ ਆਪਾਂ ਸਾਰੇ ਚਿਹਰਿਆਂ ਦਾ ਜ਼ਿਕਰ ਕਰ ਲਿਆ।
ਤੇ ਆਪਾਂ ਨੂੰ
ਜੇਕਰ ਆਪਾਂ ਸੰਗਰੂਰ ਦੀ ਗੱਲ ਕਰੀਏ ਤਾਂ ਸਿਮਰਨਜੀਤ ਮਾਨ ਚੌਥੇ ਨੰਬਰ ਤੇ ਜਾਂਦੇ ਨਜ਼ਰ ਆ ਰਹੇ ਸੀਗੇ, ਲੱਖਾ ਸਿਧਾਣਾ ਵੀ ਚੌਥੇ ਪੰਜਵੇਂ ਨੰਬਰ ਤੇ ਸੀ ਤੇ ਜਸਵੀਰ ਸਿੰਘ ਗੜੀ ਵੀ ਪੰਜਵੇਂ ਨੰਬਰ ਤੋਂ ਬਾਅਦ ਸੀਗੇ, ਤੇ ਆਪਣਾ ਜਿਹੜੇ ਫਰੀਦਕੋਟ ਤੋਂ ਨੇ ਸਰਬਜੀਤ ਸਿੰਘ ਖਾਲਸਾ, ਉਹ ਵੀ ਤੀਜੇ ਚੌਥੇ ਨੰਬਰ ਤੇ ਸੀ, ਤੇ ਅੰਮ੍ਰਿਤਪਾਲ ਪਹਿਲੇ ਨੰਬਰ ਤੇ ਸੀਗਾ ਖਡੂਰ ਸਾਹਿਬ ਤੋਂ ਜਦੋਂ ਆਪਾਂ ਟੈਕਸਟ ਪੋਲ ਸਰਵੇ ਕੀਤੇ ਨੇ। ਇਹਦਾ ਮਤਲਬ ਜਿਹੜੀ ਇੱਕ ਦੋ ਸੀਟ ਆ ਰਹੀ ਹੈ ਤੇ ਉਹਦੇ ਵਿੱਚ ਫਿਰ ਅੰਮ੍ਰਿਤਪਾਲ ਦੇ ਚਾਂਸ ਤੁਹਾਨੂੰ ਜ਼ਿਆਦਾ ਲੱਗਦੇ ਨੇ ਬਾਕੀ ਉਮੀਦਵਾਰਾਂ ਨਾਲੋਂ?
ਤੇ ਤਾਂ ਅੰਮ੍ਰਿਤਪਾਲ ਦੇ ਚਾਂਸ ਜ਼ਿਆਦਾ ਕਿਉਂ ਨੇ? ਕਿਉਂਕਿ ਇਹ ਵਾਕਾ ਤਾਜ਼ਾ, ਅਜੇ ਦੋ ਤਿੰਨ ਸਾਲ ਹੀ ਹੋਏ ਨੇ ਜਦੋਂ ਅੰਮ੍ਰਿਤਪਾਲ ਦੁਬਈ ਤੋਂ ਆ ਕੇ ਇੱਥੇ ਵਿਰਸਾ punjab ਪਾਰਟੀ ਬਣਾਈ।
ਹੂੰ
ਉਸ ਤੋਂ ਬਾਅਦ ਆ ਕੇ ਉਹਨਾਂ ਨੇ ਅੰਮ੍ਰਿਤ ਪ੍ਰਚਾਰ ਕੀਤਾ, ਨਸ਼ਿਆਂ ਦੇ ਵਿਰੁੱਧ ਪ੍ਰਚਾਰ ਕੀਤਾ, ਲੋਕ ਨਾਲ ਲੱਗੇ। ਲੇਕਿਨ ਕੋਈ ਸਰਕਾਰ ਦੇ ਨਾਲ ਪਾਲਿਸੀਆਂ ਜਾਂ ਸਰਕਾਰ ਦੇ ਨਾਲ ਚੰਗਾ ਨਹੀਂ ਲੱਗਿਆ, ਉਹਨਾਂ ਦਾ ਟਕਰਾਅ ਹੋ ਗਿਆ ਥਾਣਾ ਅਜਨਾਲਾ ਦੇ ਵਿੱਚ। ਉੱਥੇ ਕਰਕੇ ਇਹਨਾਂ ਦੇ ਪਰਚਾ ਦਰਜ ਹੋਇਆ, ਬੜੀ ਦੇਰ ਭਗੌੜੇ ਰਹੇ, ਫਿਰ ਇਹਨਾਂ ਨੇ ਸਰੈਂਡਰ ਕੀਤਾ। ਤੇ ਦੇਖੋ, ਐਡਾ ਵੱਡਾ ਗੁਨਾਹ ਨਹੀਂ ਜਿੱਡੀ ਵੱਡੀ ਦਫਾ ਲਾਈ।
ਹੂੰ
ਇੱਕ N S A, National Security Act, ਉਹਨਾਂ ਬੰਦਿਆਂ ਦੇ ਉੱਤੇ ਲੱਗਦਾ ਜਿਹੜੇ ਦੇਸ਼ ਧਰੋਹੀ ਕਰਦੇ ਨੇ, ਦੇਸ਼ ਦੇ ਨੂੰ ਤੋੜਨ ਦੀ ਗੱਲ ਕਰਦੇ ਨੇ, ਜਾਂ ਉਹਨਾਂ ਕੋਲ ਅਸਲਾ ਬਰਾਮਦ ਹੁੰਦਾ ਜਾਂ ਕੋਈ ਵਿਦੇਸ਼ੀ ਕਰੰਸੀ ਬਰਾਮਦ ਹੁੰਦੀ ਹੈ ਜਾਂ ਉਹਨਾਂ ਦੇ ਬਾਹਰਲੇ ਦੇਸ਼ਾਂ ਦੇ ਨਾਲ ਲਿੰਕ ਹੁੰਦੇ ਨੇ। ਉਹ ਗੱਲ ਕੋਈ ਵੀ ਸਿਰਫ ਇੱਕ ਸਬਕ ਸਿਖਾਉਣ ਲਈ, ਕਿਉਂਕਿ ਜਿਹਦੀ ਉਹਦੀ ਹੁੰਦੀ ਹੈ, ਸਰਕਾਰਾਂ ਕਦੇ ਨਹੀਂ ਚਾਹੁੰਦੀਆਂ ਕਿ ਉਹਨਾਂ ਦੇ ਰਾਜ ਵਿੱਚ ਕੋਈ ਗੜਬੜੀ ਕਰੇ। ਇਹਨਾਂ ਨੌਜਵਾਨਾਂ ਤੇ ਦਸ ਸਾਥੀਆਂ ਦੇ ਉੱਤੇ ਐਨ ਐਸ ਏ ਲਾ ਕੇ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਅਸਾਮ ਭੇਜਿਆ ਹੋਇਆ, ਜਿੱਥੇ ਉਹਨਾਂ ਨੇ ਜੇਲ੍ਹ ਦੇ ਵਿੱਚੋਂ ਇਲੈਕਸ਼ਨ ਲੜੀ ਹੈ, ਨੌਜਵਾਨ ਹੋਣ ਕਰਕੇ, ਇਲਾਕੇ ਦਾ ਹੋਣ ਕਰਕੇ, ਗੁਰਸਿੱਖ ਹੋਣ ਕਰਕੇ, ਕਿਉਂਕਿ ਜਿਹੜਾ ਉਹ ਇਲਾਕਾ ਹੈ ਉਹ ਗੁਰਸਿੱਖੀ ਦੇ ਨੂੰ ਬਹੁਤ ਵਰਤੋਇਆ ਹੋਇਆ।
ਹੂੰ
ਉਸ ਇਲਾਕੇ ਦੇ ਵਿੱਚ ਸਾਡੇ ਗੁਰੂਆਂ ਦੇ ਬਹੁਤ ਵੱਡੇ ਸਥਾਨ ਨੇ, ਜਿੱਥੇ ਸਾਡੇ ਗੁਰੂਆਂ ਨੇ ਬੈਠ ਕੇ ਸੇਵਾ ਕੀਤੀ ਹੈ, ਲੋਕਾਂ ਦੇ ਚੰਗੇ ਪਾਸੇ ਤੋਰਿਆ, ਉਹ ਇਲਾਕਾ। ਇਸ ਕਰਕੇ ਇਲਾਕੇ ਦੇ ਵਿੱਚ ਇਹ ਗੱਲ ਦਾ ਮਤਲਬ ਉਹ ਹੈ ਕਿ ਉਹ ਜੇਲ੍ਹ ਵਿੱਚ ਹੈ, ਪਰ ਅਸੀਂ ਤਾਂ ਬਾਹਰ ਆ। ਉਹ ਆਪਣਾ ਪ੍ਰਚਾਰ ਆਪ ਨਹੀਂ ਕਰ ਰਹੇ, ਲੇਕਿਨ ਉਹਨਾਂ ਦੇ ਰਿਸ਼ਤੇਦਾਰ ਵੀ ਛੱਡੋ, ਉਹਨਾਂ ਦਾ ਤਕਰੀਬਨ ਮੈਂ ਸਮਝਦਾ ਇਲਾਕਾ ਹੀ ਸਾਰਾ ਰਿਸ਼ਤੇਦਾਰ ਬਣਿਆ ਹੋਇਆ ਸੀਗਾ।
ਹੂੰ
ਮੈਂ ਕਈ ਫੋਨ ਤੇ ਗੱਲਾਂ ਹੋਈਆਂ ਪਈ, ਹਰ ਇੱਕ ਬੰਦਾ ਅੰਮ੍ਰਿਤਪਾਲ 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 ਹੀ ਕਹਿੰਦਾ। ਉਹ ਤਾਂ ਕਹਿੰਦਾ ਸੀ ਕਿ ਉਹਨੂੰ ਜੇਲ੍ਹ ਤੋਂ ਬਾਹਰ ਕਢਾਇਆ ਜਾਵੇ, ਕਿਉਂਕਿ ਪਹਿਲਾਂ ਸਾਡੇ ਲੀਡਰ ਜਿਵੇਂ ਸਿਮਰਨਜੀਤ ਸਿੰਘ ਮਾਨ ਜੇਲ੍ਹ ਦੇ ਵਿੱਚ ਬੰਦ ਸਨ, ਉਹ ਜਦੋਂ ਪਾਰਲੀਮੈਂਟ ਦੀ ਜੇ ਸੀਟ ਜੇਲ੍ਹ ਤੋਂ ਜਿੱਤੇ ਉਹ ਰਿਹਾ ਹੋਏ।
ਹੂੰ
ਫਿਰ ਅਤਿੰਦਰਪਾਲ ਸਿੰਘ ਖਾਲਸਾ ਪਟਿਆਲੇ ਤੋਂ ਲੋਕ ਸਭਾ ਸੀਟ ਦਾ, ਜਿੰਦਾ ਕੁੰਜੀ ਉਹਦਾ ਚੋਣ ਨਿਸ਼ਾਨ ਸੀ, ਉਹਦੇ ਹਜ਼ਾਰਾਂ ਵਰਕਰ, ਹਜ਼ਾਰਾਂ ਉਹਦੀਆਂ ਭੈਣਾਂ ਬਣ ਗਈਆਂ। ਉਹ ਕਹਿੰਦੇ ਸੀ ਚੋਣ ਨਿਸ਼ਾਨ ਜਿੰਦਾ ਕੁੰਜੀ ਹੈ, ਮੇਰੇ ਭਰਾ ਨੂੰ ਫਸਾ ਛੁਡਵਾ ਦਿਓ, ਕੁੰਜੀ ਤੁਹਾਡੇ ਹੱਥ ਹੈ ਤੇ ਜਿੰਦਾ ਤਾਂ ਖੁੱਲੂਗਾ। ਇਸ ਲਈ ਜੇਲ੍ਹ 'ਚ ਬੈਠੇ ਹੋਇਆਂ ਨੂੰ ਉਹਨਾਂ ਨੂੰ ਜਿਤਾਤਾ ਸੀ, ਜੇਲ੍ਹ ਤੋਂ ਬਾਹਰ ਆਏ। ਉਸੇ ਤਰੀਕੇ ਨਾਲ ਨੈਲਸਨ ਮੰਡੇਲਾ ਜਿਹੜੇ ਅਫਰੀਕਾ ਦੇ ਬੱਲੇ, ਉਹਨਾਂ ਨੇ ਵੀ ਲੰਬੇ ਸਮਾਂ ਸਮਾਂ ਆਂਗ ਸਾਨ ਸੂਚੀ, ਉਹ ਵੀ ਬਹੁਤ ਜੇਲ੍ਹ ਜੇਲ੍ਹਾਂ ਦੇ ਵਿੱਚ ਰਹੇ ਨੇ, ਉਹ ਵੀ ਸੂਚੀ। ਇਸੇ ਤਰੀਕੇ ਨਾਲ ਅੰਮ੍ਰਿਤਪਾਲ ਜਿਹੜੇ ਉਹ ਜੇਲ੍ਹ ਦੇ ਵਿੱਚ ਨੇ, ਮੈਨੂੰ ਲੱਗਦਾ ਲੱਗਦਾ ਕੀ ਹੈ ਜਿਹੜਾ ਹਿੰਦੁਸਤਾਨ ਦਾ ਕਾਨੂੰਨ ਹੈ ਨਾ, ਇਹ ਮੋਮ ਦਾ ਨਾਕਾ ਇੱਕ, ਇਹਨੂੰ ਜਿੱਧਰ ਨੂੰ ਮਰਜ਼ੀ ਮੋੜਿਆ ਜਾਵੇ ਉਸ ਵਾਸਤੇ ਮੁੜ ਜਾਂਦਾ ਹੈ। ਅਗਰ ਅੰਮ੍ਰਿਤਪਾਲ ਜੇਲ੍ਹ ਦੇ ਵਿੱਚ ਜਾਂਦਾ ਜਿੱਤ ਜਾਂਦਾ ਤਾਂ ਉਹਨੂੰ ਸਹੁੰ ਚੁਕਾਉਣ ਵਾਸਤੇ ਜੇਲ੍ਹ ਤੋਂ ਬਾਹਰ ਲਿਆਉਣਾ ਹੀ ਪਊਗਾ। ਜਦੋਂ ਆਪ ਬਾਹਰ ਆਊਗਾ ਆਪਣੇ ਸਾਥੀਆਂ ਵਾਸਤੇ ਵੀ ਲੜੂਗਾ ਤੇ ਹੋਰ ਬੰਦੀ ਸਿੱਖਾਂ ਦੀ ਗੱਲ ਕਰੂਗਾ।
ਹੂੰ
ਇਸ ਲਈ ਲੋਕ ਇਮੋਸ਼ਨਲ ਹੋ ਕੇ, ਇੱਕ ਦੂਜਾ ਪੰਜਾਬੀ ਲੋਕ ਰਹਿਮ ਦਿਲੀ ਬਹੁਤ ਹੁੰਦੇ ਨੇ, ਇਹ ਰਹਿਮ ਦਿਲੀ ਦੇ ਨਾਲ ਕਿਸੇ ਦੇ ਔਕੜ ਆਉਂਦੀ ਹੈ, ਤਕਲੀਫ ਆਉਂਦੀ ਹੈ, ਉਹਦਾ ਹਰ ਤਰ੍ਹਾਂ ਸਾਥ ਦਿੰਦੇ ਨੇ।
ਹੂੰ
ਤੇ ਇਸੇ ਤਰ੍ਹਾਂ ਹਰ ਸਿਮਰਨਜੀਤ ਸਿੰਘ ਮਾਨ, ਸਿਮਰਨਜੀਤ ਸਿੰਘ ਮਾਨ ਜੇ ਕਿ ਜਿਹੜਾ ਇੱਕ ਖਾਲਿਸਤਾਨੀ ਮਦਈ, ਜੇ ਕੋਈ ਖਾਲਿਸਤਾਨ ਦੀ ਗੱਲ ਕਰਦਾ ਤਾਂ ਸਿਰਫ ਸਿਮਰਨਜੀਤ ਸਿੰਘ ਮਾਨ ਕਰਦਾ। ਖਾਲਿਸਤਾਨ ਦੀ ਸੁਪਰੀਮ ਕੋਰਟ ਨੇ ਵੀ ਗੱਲ ਕਰੇ ਕਿ ਤੁਸੀਂ ਸ਼ਾਂਤੀਪੂਰਵਕ ਅੰਦੋਲਨ ਕਰ ਸਕਦੇ ਹੋ, ਕੋਈ ਗੱਲ ਕੋਈ ਪਾਬੰਦੀ ਨਹੀਂ ਖਾਲਿਸਤਾਨ ਤੇ, ਪਰ ਫਿਰ ਵੀ ਸਰਕਾਰ ਜਿਹੜਾ ਕੋਈ ਖਾਲਿਸਤਾਨ ਦੀ ਗੱਲ ਕਰਦਾ ਉਹਨੂੰ ਜੇਲ੍ਹ ਵਿੱਚ।
ਹੂੰ
ਹਾਲਾਂਕਿ ਸਿਮਰਨਜੀਤ ਸਿੰਘ ਮਾਨ ਦੇ ਲੈਟਰ ਦੇ ਨਾਲ ਹਜ਼ਾਰਾਂ ਹੀ ਬੰਦੇ America, Canada, Germany, Australia, Thailand, Finland ਇਹਨਾਂ ਕੰਟਰੀਆਂ ਦੇ ਵਿੱਚ ਪੱਕੇ ਹੋਏ ਨੇ, ਕਿਉਂਕਿ ਜਦੋਂ ਬੰਦਾ ਕੋਈ ਪੋਲੀਟੀਕਲ ਅਸਾਈਲਮ ਵਾਸਤੇ ਅਪਲਾਈ ਕਰਦਾ, ਉਹ ਸਰਕਾਰ ਮੰਗ ਪੁੱਛਦੀ ਹੈ, ਤੂੰ ਦੱਸ ਤੈਨੂੰ ਆਪਣੇ ਦੇਸ਼ 'ਚ ਕੀ ਤਕਲੀਫ ਹੈ, ਕੀ ਤੰਗੀ ਹੈ, ਕੀ ਡਰ ਹੈ। ਉਹ ਸਿਮਰਨਜੀਤ ਸਿੰਘ ਮਾਨ ਆਪਣੇ ਲੈਟਰ ਪੈਡ ਦੇ ਉੱਤੇ ਚਿੱਠੀ ਲਿਖੇ ਨੇ ਵੀ ਇਹ ਸਾਡੀ ਪਾਰਟੀ ਦਾ ਬੰਦਾ ਹੈ, ਇੱਥੇ ਸਿੱਖਾਂ ਨਾਲ ਦੂਜੇ ਨੰਬਰ ਦਾ ਵਰਤਾਓ ਕੀਤਾ ਜਾਂਦਾ ਹੈ, ਸਾਨੂੰ ਜੇਲ੍ਹਾਂ ਵਿੱਚ ਬੰਦ ਕੀਤਾ ਜਾਂਦਾ ਹੈ, ਸਾਨੂੰ ਗੋਲੀਆਂ ਮਾਰ, ਉਹ ਚਿੱਠੀ ਨਾਲ ਉਹਨੂੰ ਇਸ ਕਰਕੇ ਬਹੁਤ ਲੋਕ ਜਿਨ੍ਹਾਂ ਦੇ ਬੱਚੇ ਬਾਹਰ ਚਲੇ ਗਏ, ਉਹਨਾਂ ਦੇ ਮਾਂ-ਬਾਪ ਇੱਥੇ ਨੇ, ਉਹ ਵੀ ਜੁੜੇ ਹੋਏ ਨੇ ਤੇ ਉੱਥੇ ਬੱਚੇ ਵੀ ਕਹਿੰਦੇ ਨੇ ਤੁਸੀਂ ਤੂੰ ਸਾਨੂੰ ਪੱਕਾ ਜੇ ਕਰਾਇਆ, ਸਾਨੂੰ ਜੇ ਇੱਥੇ ਪਰਮਾਨੈਂਟ ਪੀ ਆਰ ਦਿੱਤੀ ਹੈ ਤਾਂ ਪੂਰਾ ਆਪਣਾ ਸਿਮਰਨਜੀਤ ਸਿੰਘ ਮਾਨ ਨੇ ਦਿੱਤੀ ਹੈ, ਇਹਦੀ ਮਦਦ ਕਰੋ। ਇਸ ਲਈ ਆਪਾਂ ਜਿਹੜੇ ਅਦਰ ਕੈਂਡੀਡੇਟ ਨੇ ਇਹਨੂੰ ਰੇਸ ਦੀ ਲਾਈਨ ਚੋਂ ਬਾਹਰ ਨਹੀਂ ਕੱਢ ਸਕਦੇ ਹੈਗੇ। ਇਸ ਲਈ ਇਹ ਤਾਂ ਹੁਣ ਕੱਲ੍ਹ ਨੂੰ ਸਾਹਮਣੇ ਆਊ ਕਿ ਅਦਰ ਵੀ ਉਸ ਲਾਈਨ ਦੇ ਵਿੱਚ ਆ ਕੇ ਜਿੱਤ ਦੇ ਵਿੱਚ ਆਪਣਾ ਸਿਹਰਾ ਆਪਣੇ ਸਿਰ ਰੱਖ ਸਕਦੇ।
ਬਿਲਕੁਲ ਖਾਨਪੁਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਪ੍ਰੋਗਰਾਮ 'ਚ ਕੀਮਤੀ ਸਮਾਂ ਦੇਣ ਲਈ।
ਬਹੁਤ ਧੰਨਵਾਦ ਚੱਠਾ ਸਾਹਿਬ, ਮੇਰੇ ਵੱਲੋਂ ਸਮੁੱਚੇ ਸਰੋਤਿਆਂ ਨੂੰ ਧੰਨਵਾਦ। ਦੂਜੀ ਮੇਰੀ ਬੇਨਤੀ ਹੈ ਕਿ ਆਹ ਮਹੀਨਾ ਇੱਕ ਸ਼ਹੀਦੀ ਹਫ਼ਤਾ ਬਣਾਇਆ ਜਾ ਰਿਹਾ, ਕੋਈ ਵੀ ਕੈਂਡੀਡੇਟ ਜਿਹੜਾ ਜਿੱਤੇਗਾ ਉਹਨੂੰ ਬੇਨਤੀ ਹੈ ਕਿ ਉਹ ਭੰਗੜੇ ਨਾ ਪਾਵੇ, ਢੋਲ ਨਾ ਵਜਾਵੇ, ਚੁੱਪਚਾਪ ਕਰਕੇ ਆਪਣੀ ਜਿੱਤ ਨੂੰ ਸਵੀਕਾਰ ਕਰੇ ਤੇ ਉਸ ਪਰਮਾਤਮਾ ਅਕਾਲ ਪੁਰਖ ਦਾ ਸ਼ੁਕਰਾਨਾ ਕਰੇ। ਬਹੁਤ ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ।
ਬਿਲਕੁਲ ਜੀ, ਤਾਂ ਇੱਕ ਸੰਦੇਸ਼ ਵੀ ਤੁਹਾਡੇ ਵੱਲੋਂ ਚੰਗਾ ਦਿੱਤਾ ਗਿਆ ਹੈ। ਤਾਂ ਸਾਡੇ ਨਾਲ ਸਨ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ ਸਾਹਿਬ, ਜਿਨ੍ਹਾਂ ਨੇ ਬਹੁਤ ਡੂੰਘਾਈ ਨਾਲ ਚਰਚਾ ਕੀਤੀ ਹੈ ਕਿ ਅਦਰ ਪਾਰਟੀਆਂ ਵਿੱਚੋਂ ਕਿਹੜੇ-ਕਿਹੜੇ ਉਮੀਦਵਾਰ ਨੇ ਜਿਹੜੇ ਉਹ ਜਿੱਤ ਦੇ ਝੰਡੇ ਕੱਲ੍ਹ ਨੂੰ ਯਾਨੀ ਕਿ ਚਾਰ ਜੂਨ ਨੂੰ ਲਹਿਰਾ ਸਕਦੇ ਨੇ। ਫਿਲਹਾਲ ਲਈ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।